ਸ੍ਰੀ ਅਨੰਦਪੁਰ ਸਾਹਿਬ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਨਾਨੋਵਾਲ ਦੀ ਸਕੂਲ ਮੈਨੇਜਮੈਂਟ ਕਮੇਟੀ ਨੇ 5 ਅਕਤੂਬਰ ਨੂੰ ਵਿਰਾਸਤ ਖਾਲਸਾ ਵਿਖੇ ਸਟੇਟ ਅਵਾਰਡ ਪ੍ਰਾਪਤ ਕਰਨ ਵਾਲੇ ਸੁਰਜੀਤ ਸਿੰਘ ਰਾਣਾ ਦਾ ਸਕੂਲ ਵਿਖੇ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਪਤਨੀ ਅਤੇ ਬੱਚੇ ਨਾਲ ਸਨ। ਇਸ ਪ੍ਰੋਗਰਾਮ ਦੇ ਵਿੱਚ ਚੰਗਰ ਜ਼ੋਨ ਦੇ ਬਲਾਕ ਪ੍ਰਧਾਨ ਸੂਬੇਦਾਰ ਰਾਜਪਾਲ ਅਤੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਮਨਜੀਤ ਸਿੰਘ ਮਾਵੀ ਵਿਸ਼ੇਸ਼ ਤੌਰ ਤੇ ਪੁੱਜੇ।
ਬਹੁਤ ਹੀ ਸਤਿਕਾਰ ਇਸ ਸਮਾਗਮ ਦੇ ਮੁੱਖ ਮਹਿਮਾਨ, ਸਟੇਟ ਅਵਾਰਡੀ ਅਧਿਆਪਕ।
ਪਿੰਡਾਂ ਤੋਂ ਆਏ ਵੇ ਪੰਚ ਸਰਪੰਚ, ਮੋਹਤਬਰ ਬੰਦੇ, ਬੱਚਿਆਂ ਦੇ ਪੇਰੈਂਟਸ ਆਏ ਵੇ, ਸਾਰਿਆਂ ਨੂੰ ਪਿੰਡ ਨਾਨੋਵਾਲ 'ਚ ਇੱਕ ਛੋਟੇ ਜਿਹੇ ਸੱਦੇ ਤੇ ਆਏ ਆ ਤੁਸੀਂ। ਨਾਨੋਵਾਲ ਪਹੁੰਚਣ ਤੇ ਸਾਰਿਆਂ ਨੂੰ ਜੀ ਆਇਆਂ ਜੀ। Thank you ਜੀ।
ਤੋਂ ਪਹਿਲਾਂ ਇਸ ਪੰਡਾਲ ਵਿੱਚ ਬੈਠੇ ਪਿੰਡ ਦੇ ਪੰਚਾਇਤ, ਪਿੰਡ ਦੇ ਮੋਹਤਬਰ, ਬੱਚਿਆਂ ਦੇ ਮਾਤਾ ਪਿਤਾ ਤੇ ਪਿਆਰੇ ਬੱਚੇ, ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਚੰਗਰ ਇਲਾਕੇ ਵਾਸਤੇ ਬਹੁਤ ਵੱਡੀ ਮਾਣ ਦੀ ਗੱਲ ਹੈ। ਸਟੇਟ ਅਵਾਰਡ ਮਿਲਣਾ ਕੋਈ ਛੋਟੀ ਗੱਲ ਨਹੀਂ ਹੈ। ਪਿੰਡ ਰਾਏਪੁਰ ਸਾਂਝੇ ਅਸੀਂ ਹੁਣ ਘੰਟੇ ਕੁ ਪਹਿਲਾਂ ਜਾ ਕੇ ਆਏ, ਇੱਕ ਟੀਚਰ ਸਾਡੇ ਉੱਥੇ ਆ, ਸੁਰਜੀਤ ਸਿੰਘ ਜੀ ਕੈਂਥ, ਉਹ ਵੀ ਸਟੇਟ ਅਵਾਰਡੀ ਹੈ। ਪਿਛਲੇ ਸਾਲ ਉਹਨਾਂ ਦੀ ਮੈਡਮ ਸਤਨਾਮ ਕੌਰ ਜੀ, ਉਹ ਵੀ ਸਟੇਟ ਅਵਾਰਡੀ ਹੋਏ। ਪਰ ਸਾਡੇ ਇਸ ਬਲਾਕ ਚੋਂ, ਸਾਡੇ ਚੰਗਰ ਇਲਾਕੇ ਤੋਂ, ਪਿੰਡ ਨਾਨੋਵਾਲ ਤੋਂ ਸੁਰਜੀਤ ਸਿੰਘ ਰਾਣਾ ਜੀ ਨੂੰ ਸਟੇਟ ਅਵਾਰਡ ਮਿਲਣਾ ਸਾਡੇ ਵਾਸਤੇ ਬਹੁਤ ਵੱਡੀ ਮਾਣ ਦੀ ਗੱਲ ਹੈ। ਸਟੇਟ ਅਵਾਰਡ ਮਿਲਣਾ ਕੋਈ ਛੋਟੀ ਗੱਲ ਨਹੀਂ ਹੈ, ਕਿਉਂਕਿ ਜਿਹੜਾ ਟੀਚਰ ਹੈ, ਉਹ ਬੱਚਿਆਂ ਦੇ ਨਾਲ ਨਾਲ ਆਪਣੇ ਇਲਾਕੇ ਵਿੱਚ ਕਿੰਨੇ ਕੁ ਸ਼ਲਾਘਾਯੋਗ ਕੰਮ ਕਰਦਾ, ਉਹ ਸਾਰੀ ਚੀਜ਼ ਦੇਖੀ ਜਾਂਦੀ ਹੈ, ਹਰ ਇੱਕ ਚੀਜ਼ ਰਿਪੋਰਟ ਜਾਂਦੀ ਹੈ, ਤਾਂ ਜਾ ਕੇ ਕਿਤੇ ਅਵਾਰਡ ਮਿਲਦਾ ਹੈ। ਸੁਰਜੀਤ ਸਿੰਘ ਜੀ ਇੰਨੀ ਮਿਹਨਤੀ ਅਧਿਆਪਕ ਨੇ ਕਿ ਮੈਂ ਕਦੇ ਵੀ ਰਸਤੇ 'ਚ ਦੇਖਦਾ, ਭੱਜੇ ਰਹਿੰਦੇ, ਕਿਤੇ ਮੋਟਰਸਾਈਕਲ ਲੈ ਕੇ ਆਏ ਨੂੰ, ਕਦੇ ਆਉਣ ਨੂੰ। 100 ਤੋਂ ਪਲੱਸ ਤਾਂ ਇਹਨਾਂ ਤੋਂ ਬੱਚੇ ਜਿਹੜੇ ਉਹ ਟ੍ਰੇਨਿੰਗ ਲੈ ਕੇ ਸ਼ਾਇਦ ਫੌਜ 'ਚ ਭਰਤੀ ਵੀ ਹੋ ਚੁੱਕੇ ਹੈ। ਇਸ ਕਰਕੇ ਹੋਰ ਜ਼ਿਆਦਾ ਵਧਾਈ ਦੇ ਪਾਤਰ ਨੇ। ਤੇ ਇੱਥੇ ਪਹੁੰਚੀ ਹੋਈਆਂ ਸਾਰੀਆਂ ਸ਼ਖਸੀਅਤਾਂ, BPO ਸਾਹਿਬ ਜੀ, ਵੱਖ-ਵੱਖ ਪਿੰਡਾਂ ਤੋਂ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਮਾਤਾਵਾਂ, ਹੋਰ ਮੇਰੇ ਸਾਰੇ ਵੀਰ, ਤੁਸੀਂ ਸਾਰੇ ਇੱਥੇ ਪਹੁੰਚੇ ਹੋ, ਸਾਰਿਆਂ ਦਾ ਧੰਨਵਾਦ, ਜੀ ਆਇਆਂ ਨੂੰ। ਤੇ ਸਾਡੇ ਪਿੰਡ ਦੇ ਵਾਸਤੇ ਵੀ ਚਾਹੀਦਾ ਕਿ ਜਦੋਂ ਕੋਈ ਇੱਦਾਂ ਦੀ ਚੀਜ਼ ਹੁੰਦੀ ਹੈ, ਆਪਾਂ ਉਹਨੂੰ ਵੱਧ ਚੜ੍ਹ ਕੇ ਅੱਗੇ ਕਰੀਏ। ਸਰਕਾਰ ਤਾਂ ਦੇਖੋ ਅਵਾਰਡ ਦੇਣ ਦੀ ਉਹਦੇ ਕੰਮ ਨੂੰ ਦੇਖ ਕੇ, ਆਪਣੇ ਬੰਦੇ ਨੂੰ ਕਿੱਦਾਂ ਉੱਪਰ ਚੱਕਣਾ, ਇਹ ਸਾਡੇ ਹੱਥ 'ਚ ਹੁੰਦਾ ਫਿਰ।
ਅਸੀਂ ਜੋ ਚੰਗਾ ਕੰਮ ਹੈ ਉਹਦੀ ਸ਼ਲਾਘਾ ਕਰੀਏ, ਜੇ ਕੋਈ ਮਾੜਾ ਕੰਮ ਕਰਦਾ ਉਹਨੂੰ ਵੀ ਕਹੀਏ, ਭਾਈ ਤੂੰ ਇੱਥੇ ਗਲਤ ਹੈ, ਇਹ ਕੰਮ ਸਹੀ ਕਰੋ। ਇਹ ਸਾਰਿਆਂ ਦੇ ਸਹਿਯੋਗ ਨਾਲ ਚੱਲਦਾ, ਕਿਸੇ ਇੱਕ ਦੇ ਨਾਲ ਨਹੀਂ ਹੈ। ਇਹ ਸਟਾਫ ਨਾਨੋਵਾਲ ਜਿਹੜਾ ਪ੍ਰਾਇਮਰੀ ਸਕੂਲ ਹੈ, ਸਟਾਫ ਸਾਰਾ ਬਹੁਤ ਮਿਹਨਤੀ ਸਟਾਫ ਹੈ, ਅੱਛਾ ਇਹਨਾਂ ਦਾ ਰਿਕਾਰਡ ਜਾਂਦਾ, ਬੱਚੇ ਅੱਛੇ ਹੈ। ਤੇ ਸਾਰੇ ਕੋਸ਼ਿਸ਼ ਕਰੋ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਹੀ ਪੜ੍ਹਾਉਣ ਦੀ ਕੋਸ਼ਿਸ਼ ਕਰੋ। ਇੰਨੀ ਵਧੀਆ ਸੁਵਿਧਾ ਸਾਡੇ ਸਕੂਲਾਂ 'ਚ ਹੋ ਗਈ ਹੈ। ਪ੍ਰਾਈਵੇਟ ਵਾਲਿਆਂ ਕੋਲ ਨਾ ਤਾਂ ਕੁਆਲੀਫਾਈਡ ਟੀਚਰ ਹੈ, ਨਾ ਉਹਨਾਂ ਕੋਲ ਕੋਈ ਸੁਵਿਧਾਵਾਂ ਹੈ, ਸਿਰਫ ਉਹਨਾਂ ਦਾ ਜਿਹੜਾ ਕਿ ਨਾ ਬਾਹਰੀ ਪਹਿਰਾਵਾ ਦਿਖਾਉਣ ਵਾਲਾ ਹੈ। ਸਕੂਲ ਦਾ ਰੰਗ ਵਧੀਆ ਹੈ, ਬੈਠਣ ਨੂੰ ਬੈਂਚ ਕੁਰਸੀਆਂ ਲਾ ਦੂੰਗੇ। ਹੁਣ ਸਾਡੇ ਸਕੂਲਾਂ 'ਚ ਪ੍ਰੋਜੈਕਟਰ, ਸਕਰੀਨ ਬੋਰਡ, ਜਿਹੜੇ ਬਲੈਕ ਬੋਰਡ ਉਹ ਵੀ ਇਲੈਕਟ੍ਰੋਨਿਕ, ਇਹ ਸਭ ਜੇ ਸਾਡੇ ਹਰੇਕ ਸਰਕਾਰੀ ਸਕੂਲ 'ਚ ਅਵੇਲੇਬਲ ਹੈ। ਪ੍ਰਾਈਵੇਟ ਸਕੂਲ 'ਚ ਇਹ ਚੀਜ਼ਾਂ ਤੁਹਾਨੂੰ ਬਹੁਤ ਘੱਟ ਮਿਲਣੀਆਂ। ਉਹ ਇੱਕ ਬਿਜ਼ਨਸ ਹੈ। ਕੋਸ਼ਿਸ਼ ਕਰੋ ਵੱਧ ਤੋਂ ਵੱਧ ਜਿਹੜੇ ਬੱਚੇ ਆਪਣੇ ਸਰਕਾਰੀ ਸਕੂਲ 'ਚ ਪੜ੍ਹਾਓ। ਹੁਣ ਪਿੱਛੇ ਜਿਹੜੇ ਰਿਜ਼ਲਟ ਆਏ, ਤੁਸੀਂ ਦੇਖੋ ਵੀ ਸਾਡੇ
ਬੱਚੋ, ਤਾੜੀਆਂ ਮਾਰੋ ਵੀ। ਰਾਣਾ, ਅੱਗੇ ਨੂੰ ਆ ਜਾਓ ਮਾੜਾ ਜਿਹਾ। ਇੱਧਰ ਦੇਖਿਓ ਪਵਨ ਜੀ।
ਅੱਜ ਦੇ ਇਸ ਸਮਾਗਮ ਦੇ ਮੁੱਖ ਮਹਿਮਾਨ ਰਾਣਾ ਸੁਰਜੀਤ ਸਿੰਘ ਜੀ, ਉਹਨਾਂ ਦੇ ਮਿਸਿਜ਼, ਉਹਨਾਂ ਦੇ ਆਏ ਹੋਏ ਪਰਿਵਾਰਕ ਮੈਂਬਰ, ਆਮ ਆਦਮੀ ਪਾਰਟੀ ਦੇ ਸਾਡੇ ਚੰਗਰ ਜ਼ੋਨ ਦੇ ਪ੍ਰਧਾਨ ਸੂਬੇਦਾਰ ਰਾਜਪਾਲ ਜੀ, ਇਸ ਪਿੰਡ ਦੇ ਸਰਪੰਚ ਸਾਹਿਬ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨ ਅਤੇ ਸਾਡੇ ਸਿੱਖਿਆ ਵਿਭਾਗ ਦੇ ਅਧਿਆਪਕ ਸਾਹਿਬਾਨ, ਅੱਜ ਇੱਕ ਬਹੁਤ ਹੀ ਜ਼ਿਆਦਾ ਵੱਡੀ ਖੁਸ਼ੀ ਦਾ ਮੌਕਾ ਕਿ ਇਸ ਸਕੂਲ ਦੇ ਅਧਿਆਪਕ ਸਰਦਾਰ ਸੁਰਜੀਤ ਸਿੰਘ ਜੀ ਨੂੰ ਪੰਜਾਬ ਸਰਕਾਰ ਵੱਲੋਂ ਸਟੇਟ ਅਵਾਰਡ ਦੇ ਕੇ ਸਨਮਾਨਿਤ ਕੀਤਾ ਗਿਆ, ਜਿਹੜਾ ਕਿ ਮੈਂ ਸੋਚਦਾ ਕਈ ਸਾਲ ਪਹਿਲਾਂ ਇਹ ਕਾਰਜ ਜੇ ਹੋ ਜਾਂਦਾ ਤਾਂ ਉਹਦੇ ਵਿੱਚ ਕੋਈ ਅਤਕਥਨੀ ਨਹੀਂ ਹੋਣੀ ਸੀਗੀ। ਪਰ ਮੇਰੀ ਵੀ ਕਈ ਵਾਰ ਸੁਰਜੀਤ ਸਿੰਘ ਨਾਲ ਗੱਲ ਹੋਈ ਵੀ ਸੁਰਜੀਤ ਸਿਆਂ, ਬਹੁਤ ਸਾਰੇ ਟੀਚਰ ਸਾਡੇ ਅਵਾਰਡ ਲਈ ਅਪਲਾਈ ਕਰਦੇ ਆ ਤੇ ਤੇਰਾ ਵੀ ਤੂੰ ਵੀ ਇੱਕ ਵਾਰੀ ਅਪਲਾਈ ਜ਼ਰੂਰ ਕਰਕੇ ਵੇਖ, ਕਿਉਂਕਿ ਤੇਰੀ ਦੇਣ ਸਿੱਖਿਆ ਵਿਭਾਗ ਦੇ ਨਾਲ ਨਾਲ ਉਹਨਾਂ ਲੋਕਾਂ ਲਈ ਬਹੁਤ ਵੱਡੀ ਹੈ ਜਿਹੜੇ ਰੁਜ਼ਗਾਰ ਦੀ ਤਾਂਘ 'ਚ ਫਿਰਦੇ ਨੇ। ਸਾਡੇ ਬੱਚੇ ਨੇ, ਉਹ ਗਰਾਊਂਡ ਕਲੀਅਰ ਕਰ ਦਿੰਦੇ ਨੇ, ਕਿਉਂਕਿ ਪਿੰਡਾਂ ਦੇ ਲੋਕ ਨੇ, ਅਸੀਂ ਕੰਮਕਾਰ ਕਰਨ ਵਾਲੇ ਬੰਦੇ ਆ, ਕੋਈ ਐਡੀ ਟੈਨਸ਼ਨ ਨਹੀਂ ਹੁੰਦੀ। ਪਰ ਜਦੋਂ ਕਦੇ ਪੇਪਰ ਦੀ ਗੱਲ ਆਉਂਦੀ ਹੈ, ਉਹਦੇ ਵਿੱਚ ਅਸੀਂ ਹਮੇਸ਼ਾ ਪਛੜ ਕੇ ਰਹਿ ਜਾਂਦੇ ਆ ਤੇ ਬਹੁਤ ਛੋਟੀਆਂ-ਛੋਟੀਆਂ ਬਰੀਕ-ਬਰੀਕ ਗੱਲਾਂ ਹੁੰਦੀਆਂ ਜਿਹੜੀਆਂ ਕਿ ਗਣਿਤ ਦੇ ਸਵਾਲ ਹੱਲ ਕਰ ਦੇਣੇ ਜਾਂ ਕਿਸੇ ਵੀ ਵਿਸ਼ੇ ਦੇ ਨਾਲ ਜੋੜ ਦੇਣਾ। ਮੈਨੂੰ ਯਾਦ ਹੈ, ਇੱਕ ਵਾਰ ਕੋਈ ਸੰਸਥਾ ਆਈ, ਉਹ ਕਹਿੰਦੇ ਵੀ ਅਸੀਂ ਨਵੋਦਿਆ ਦੇ ਵਿੱਚ ਜਿਹੜੇ ਬੱਚੇ ਸਿਲੈਕਟ ਹੁੰਦੇ ਆ, ਉਹਨਾਂ ਨੂੰ ਕੋਚਿੰਗ ਦੇਣੀ ਚਾਹੁੰਦੇ ਆ ਛੁੱਟੀ ਵਾਲੇ ਦਿਨ, ਸਾਨੂੰ ਕੋਈ ਬੰਦਾ ਉਪਲਬਧ ਕਰਾਓ, ਭਾਵੇਂ ਉਹ ਅਧਿਆਪਕ ਹੋਵੇ, ਕੋਈ ਵੀ ਹੋਵੇ। ਜਦੋਂ ਅਸੀਂ ਸੁਰਜੀਤ ਸਿੰਘ ਤੱਕ ਪਹੁੰਚ ਕੀਤੀ ਤਾਂ ਇਹਨੇ ਇਸ ਗੱਲ ਤੇ ਇਨਕਾਰ ਕਰ ਦਿੱਤਾ, ਕਿਉਂਕਿ ਉਹਨਾਂ ਨੇ ਪੈਸੇ ਦੇਣੇ ਸੀਗੇ। ਉਹ ਕਹਿੰਦੇ ਅਸੀਂ ਇੱਕ ਮਹੀਨੇ ਦੇ ਉਹਨੂੰ ਪੈਸੇ ਵੀ ਪੇ ਕਰ ਦੇਵਾਂਗੇ। ਇਹਨਾਂ ਦਾ ਇਹ ਕਹਿਣਾ ਸੀ ਸੁਰਜੀਤ ਸਿੰਘ ਦਾ ਕਿ ਮੈਂ ਸੇਵਾ ਤਾਂ ਕਰ ਦਊਂਗਾ, ਲੇਕਿਨ ਪੈਸਿਆਂ ਵਾਲੀ ਗੱਲ ਨਹੀਂ ਹੈ, ਕਿਉਂਕਿ ਮੈਂ ਤਾਂ ਲਗਾਤਾਰ ਜੁੜਿਆ ਹੋਇਆ ਹਾਂ। ਪਰਸੋਂ ਇਹਨਾਂ ਨੇ ਮੇਰੇ ਕੋਲ ਦਫ਼ਤਰ ਆਣਾ ਸੀ, ਮੈਂ ਫੋਨ ਕੀਤਾ, ਮੈਂ ਕਿਹਾ ਵੀ ਸੁਰਜੀਤ ਸਿਆਂ, ਜੇ ਤੂੰ ਆਣਾ ਜਰਾ ਜਲਦੀ ਆ ਜਾ, ਮੈਂ ਰੋਪੜ ਜਾਣਾ ਸ਼ਾਇਦ। ਤਾਂ ਇਹਨੇ ਕਿਹਾ ਕਿ ਮੈਂ ਜਿਹੜੇ ਬੱਚੇ ਆ ਉਹਨਾਂ ਨੂੰ ਰੋਡ ਕ੍ਰਾਸ ਕਰਾ ਦਵਾਂ। ਇਹਦਾ ਭਾਵੇਂ ਕੋਈ ਛੁੱਟੀ ਵਾਲਾ ਦਿਨ ਹੋਵੇ।
ਤਾੜੀਆਂ ਮਾਰੋ ਨਿਆਣਿਓ।
ਅੱਜ ਸਰਕਾਰੀ ਪ੍ਰਾਇਮਰੀ ਸਕੂਲ ਨਾਨੋਵਾਲ ਦੇ ਅਧਿਆਪਕ, ਸਾਡੇ ਇੱਕ ਬਹੁਤ ਹੀ ਹੋਣਹਾਰ, ਇੱਕ ਅਜਿਹੇ ਅਧਿਆਪਕ ਜਿਹੜੇ ਚਾਹੁੰਦੇ ਨੇ ਕਿ ਸਾਡੇ ਬੱਚਿਆਂ ਦੇ ਨਾਲ ਨਾਲ ਸਮਾਜ ਦਾ ਭਲਾ, ਉਹਨਾਂ ਨੌਜਵਾਨਾਂ ਦਾ ਵੀ ਭਲਾ ਹੋਵੇ ਜਿਹੜੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਰੁਜ਼ਗਾਰ ਦੀ ਭਾਲ ਦੇ ਵਿੱਚ ਫਿਰਦੇ ਨੇ। ਸੋ ਸਰਦਾਰ ਸੁਰਜੀਤ ਸਿੰਘ ਜੀ ਨੂੰ ਪੰਜਾਬ ਸਰਕਾਰ ਵੱਲੋਂ ਸਟੇਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਉਹਦੀ ਸੰਬੰਧੀ ਇੱਕ ਛੋਟਾ ਜਿਹਾ ਪ੍ਰੋਗਰਾਮ ਹੈ ਜਿਹੜਾ ਨਾਨੋਵਾਲ ਸਕੂਲ ਦੇ ਵਿੱਚ ਕੀਤਾ ਗਿਆ, ਜਿਹਦੇ ਵਿੱਚ ਕਿ ਸਕੂਲ ਮੈਨੇਜਮੈਂਟ ਕਮੇਟੀ ਅਤੇ ਸਾਡੇ ਸਿੱਖਿਆ ਵਿਭਾਗ ਦੇ ਅਧਿਆਪਕਾਂ ਵੱਲੋਂ ਉਹਦਾ ਇੱਕ ਮਾਣ ਸਨਮਾਨ ਜਿਹੜਾ ਕੀਤਾ ਗਿਆ ਹੈ। ਸੋ ਸਰਦਾਰ ਸੁਰਜੀਤ ਸਿੰਘ ਜੀ ਜਿੱਥੇ ਵਧਾਈ ਦੇ ਪਾਤਰ ਨੇ, ਉੱਥੇ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਨੂੰ ਇਸੇ ਤਰ੍ਹਾਂ ਬਲ, ਬੁੱਧੀ, ਸ਼ਕਤੀ ਬਖਸ਼ੇ, ਜਿਹਦੇ ਨਾਲ ਇਹ ਸਮਾਜ ਦੇ ਵਿੱਚ ਆਪਣਾ ਬਣਦਾ ਯੋਗਦਾਨ ਹੈ ਉਹਨੂੰ ਪਾਉਂਦੇ ਰਹਿਣ ਤੇ ਲੋਕਾਂ ਦੇ ਲਈ ਇੱਕ ਰੁਜ਼ਗਾਰ, ਇੱਕ ਚਾਨਣ ਮੁਨਾਰੇ ਦੇ ਤੌਰ ਤੇ ਵਿਚਰਦੇ ਰਹਿਣ। ਧੰਨਵਾਦ।
ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਫਤਿਹ ਦੀ ਸਾਂਝ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਇੱਕ ਨਿਵੇਕਲਾ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ, ਉਹਦੇ ਲਈ ਸਾਡੇ ਬਲਾਕ ਦੇ ਪਿੰਡ ਨਾਨੋਵਾਲ ਦੇ ਅਧਿਆਪਕ ਸੁਰਜੀਤ ਸਿੰਘ ਰਾਣਾ ਜੀ ਨੂੰ ਚੁਣਿਆ ਗਿਆ। ਇਹ ਉਹਨਾਂ ਦੀ ਮਿਹਨਤ, ਉਹਨਾਂ ਦੀ ਲਗਨ, ਉਹਨਾਂ ਦਾ ਜਿਹੜਾ ਸਮਾਜ ਪ੍ਰਤੀ ਕੰਮ ਹੈ, ਉਹ ਬੜੀ ਹੀ ਸ਼ਲਾਘਾਯੋਗ ਹੈ, ਤਾਂ ਜਾ ਕੇ ਕਿਤੇ ਅਵਾਰਡ ਇਹ ਮਿਲਦਾ ਹੈ। ਤੇ ਸਿੱਖਿਆ ਕ੍ਰਾਂਤੀ ਦੇ ਤਹਿਤ ਇਹ ਅਵਾਰਡ ਸਾਡੇ ਦਾ ਰਾਏਪੁਰ ਸਾਹਨੀ ਮਿਲਿਆ, ਪਿਛਲੇ ਸਾਲ ਦੀ ਮੈਡਮ ਨੂੰ ਮਿਲਿਆ, ਤੇ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਚੰਗਰ ਇਲਾਕੇ ਦਾ ਔਰ ਇਹ ਸਾਡੇ ਪਿੰਡ ਦਾ ਜਿਹੜਾ ਨੌਜਵਾਨ ਹੈ ਮਾਸਟਰ ਸੁਰਜੀਤ ਸਿੰਘ ਰਾਣਾ ਜੀ, ਇਹਨਾਂ ਨੂੰ ਜਿਹੜਾ ਅਵਾਰਡ ਮਿਲਿਆ, ਇਹ ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਔਰ ਇਹ ਵਧਾਈ ਦੇ ਪਾਤਰ ਨੇ ਸਾਰੇ। ਤੇ ਜਿਵੇਂ ਤੁਹਾਨੂੰ ਪਤਾ ਕਿ ਸਿੱਖਿਆ ਦੇ ਮਹਿਕਮੇ 'ਚ ਸਰਦਾਰ ਹਰਜੋਤ ਸਿੰਘ ਜੀ ਬੈਂਸ, ਸਿੱਖਿਆ ਮੰਤਰੀ ਪੰਜਾਬ, ਸਾਡੇ ਸਕੂਲਾਂ ਨੂੰ ਸਿੱਖਿਆ ਨੂੰ ਉੱਪਰ ਲਿਜਾਣ ਵਾਸਤੇ ਰਾਤ ਦਿਨ ਇੱਕ ਕਰਕੇ ਮਿਹਨਤ ਕਰ ਰਹੇ ਹਨ ਕਿ ਸਾਡੇ ਸਕੂਲਾਂ 'ਚ ਕਿਸੇ ਤਰ੍ਹਾਂ ਦੀ ਕੋਈ ਵੀ ਕਮੀ ਨਾ ਰਹਿ ਜਾਵੇ।
ਹੈਲੋ, ਦਫ਼ਤਰ ਤੋਂ ਸਾਡੇ ਜਸਵੀਰ ਸਿੰਘ ਜੀ, ਉਹ ਵੀ ਆਣ ਸਟੇਜ ਤੇ, ਉਹਨਾਂ ਦਾ ਵੀ ਸਕੂਲ ਮੈਨੇਜਮੈਂਟ।
ਸੋ ਜ਼ਿਆਦਾ ਮੈਂ ਸਮਾਂ ਨਾ ਲੈਂਦਾ ਹੋਇਆ ਆਪ ਜੀ ਨੂੰ ਬੇਨਤੀ ਹੈ ਕਿ ਇਹ ਚੀਜ਼ ਸ਼ਲਾਘਾਯੋਗ ਹੈ ਔਰ ਇਹ ਹਮੇਸ਼ਾ ਹੋਣੀ ਚਾਹੀਦੀ ਹੈ।